ਬਹੁਤ ਹੀ ਨਜਾਇਜ਼ ਬੁਰਾ ਹਾਲ ਹੈ, ਸਾਰੀ ਮਾਰਕੀਟ ਹੀ ਬੰਦ ਪਈ ਹੈਗੀ ਔਰ ਇੰਨਾ ਕੁ ਮਾੜੇ ਹਾਲ ਨੇ, ਤੁਸੀਂ ਦੇਖੋ ਸਾਰਾ ਸ਼ਹਿਰ ਹੀ ਡੁੱਬਿਆ ਪਿਆ ਹੈਗਾ। ਆਪ ਤੋਂ ਵੀ ਕਿਤੇ ਜਾਇਆ ਆਇਆ ਨਹੀਂ ਜਾ ਰਿਹਾ, ਸਾਰਿਆਂ ਦੇ ਕੰਮ ਠੱਪ ਹੋ ਚੁੱਕੇ ਨੇਗੇ। ਮੈਨੂੰ ਲੱਗਦਾ ਕਿ ਇੰਦਰ ਦੇਵਤਾ ਇੰਨਾ ਕੁ ਜ਼ਿਆਦਾ ਪ੍ਰਸੰਨ ਹੋ ਚੁੱਕਿਆ ਕਿ ਸਾਰਾ ਸ਼ਹਿਰ ਹੀ ਡੁੱਬ ਚੁੱਕਿਆ ਹੈਗਾ। ਔਰ ਮੈਨੂੰ ਐ ਲੱਗਦਾ ਕਿ ਜੇ ਹੁਣ ਵੀ MLA ਸਾਹਿਬ ਨੂੰ ਨਾ ਕੁਝ ਦਿਖਿਆ, ਸ਼ਹਿਰ ਦੇ ਇੰਨੇ ਮਾੜੇ ਹਾਲਾਤ ਫਿਰ ਤਾਂ ਦਿਖਣੇ ਹੀ ਨਹੀਂ ਹੈਗੇ। ਕੀ ਪਤਾ MLA ਸਾਹਿਬ ਨੂੰ ਇੰਨਾ ਕੁ ਦਿਖ ਜੇ ਕਿ ਜਿਹੜਾ ਤਿੰਨ ਸਾਲਾਂ 'ਚ ਨਹੀਂ ਉਹਨਾਂ ਨੇ ਕੁਝ ਕੀਤਾ, ਰਿਜ਼ਾਈਨ ਹੀ ਦੇ ਦੇਣ ਉਹ, ਕਿ ਜਿਹੜਾ ਆਂਦਾ ਸਾਲ ਹੈ ਕਿ ਕਮ ਸੇ ਕਮ ਕੋਈ ਹੋਰ ਵਧੀਆ ਬੰਦਾ ਆ ਕੇ ਕੰਮ ਤਾਂ ਕਰਵਾ ਸਕੇ ਸ਼ਹਿਰ ਦੇ। ਸ਼ਹਿਰ ਦੇ ਸਾਰੇ ਸੀਵਰੇਜ ਵਗੈਰਾ ਸਭ ਬੰਦ ਪਏ ਨੇ, ਜਿਹਦੇ ਕਰਕੇ ਆ ਪਾਣੀ ਦਾ ਹਾਲ ਔਰ ਸਾਰਾ ਸ਼ਹਿਰ ਹੈ ਕਿ ਡੁੱਬ ਚੁੱਕਿਆ, ਸਾਰੀ ਮਾਰਕੀਟਾਂ ਬੰਦ ਪਈਆਂ ਨੇਗੀਆਂ।
ਨੇਹਾ, ਜੇਕਰ ਗੱਲ ਕੀਤੀ ਜਾਵੇ ਤਾਂ ਸਥਿਤੀ ਅਜਿਹੀ ਮੈਨੂੰ ਲੱਗਦਾ ਕਿ ਸ਼ਾਇਦ ਕਦੇ ਹੋਈ ਹੋਵੇ, ਅਸੀਂ ਨਹੀਂ ਵੇਖਿਆ ਕਿ ਥੋੜੇ ਚਿਰ ਹੁੰਦਾ ਸੀ, ਘੰਟਾ ਦੋ ਘੰਟੇ ਪਾਣੀ ਖੜਦਾ ਸੀ, ਨਿਕਲ ਜਾਂਦਾ ਸੀ, ਪਰ ਅੱਜ ਦੇ ਹਾਲਾਤ ਤਾਂ ਬੱਤੋਂ ਬੱਤਰ ਹੋਏ ਪਏ ਨੇ, ਦੁਕਾਨਾਂ ਬੰਦ ਹੋਈਆਂ ਪਈਆਂ ਨੇ।
ਦੇਖੋ ਜੀ, ਹਰ ਦੁਕਾਨਦਾਰ ਇਸ ਟਾਈਮ 'ਚ ਘਰ 'ਚ ਬੈਠਾ ਹੈਗਾ, ਕੀ ਕਰੂਗਾ? ਕਿ ਦੇਖੋ ਜਿਹੜੇ ਦਿਹਾੜੀਦਾਰ ਬੰਦੇ ਨੇ ਉਹ ਵੀ ਨਹੀਂ ਘਰੋਂ ਬਾਹਰ ਨਿਕਲ ਸਕਦੇ ਹੈਗੇ, ਦੁਕਾਨਾਂ ਵਾਲੇ ਤਾਂ ਵਿਚਾਰੇ ਕਰਨਗੇ ਹੀ ਕਰਨਗੇ ਕੀ? ਔਰ ਇੰਨਾ ਕੁ ਜ਼ਿਆਦਾ ਪਾਣੀ ਹੈ ਕਿ ਤੁਸੀਂ ਐ ਮੰਨ ਲਓ ਕਿ ਦੁਕਾਨਦਾਰ ਆਪਣੇ ਸ਼ਟਰ ਤੱਕ ਵੀ ਨਹੀਂ ਚੱਕ ਕੇ ਈਜ਼ੀਲੀ ਕੋਈ ਖੋਲ ਕੇ ਆਰਾਮ ਨਾਲ ਬੈਠ ਸਕਦਾ, ਕਿ ਜੇ ਖੋਲ ਕੇ ਵੀ ਉਹ ਬੈਠ ਜਾਵੇ, ਆਵਾਜਾਈ ਦੇ ਵਿੱਚ ਸਭ ਨੂੰ ਇੰਨੀ ਕੁ ਜ਼ਿਆਦਾ ਦਿੱਕਤ ਹੋ ਰਹੀ ਹੈਗੀ।